ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਤੁਸੀਂ ਦੇਖ ਰਹੇ ਹੋ Apna pind Nadala channel, ਮੈਂ ਹਰਪ੍ਰੀਤ ਸਿੰਘ ਕੋਤੜਾ। ਵਾਹਿਗੁਰੂ ਜੀ, ਅੱਜ ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਤੁਹਾਨੂੰ ਦੱਸਣਾ ਚਾਹਾਂਗੇ, ਅੱਜ ਅਸੀਂ ਪਹੁੰਚੇ ਹਾਂ ਜੀ ਸੱਚਖੰਡ ਵਾਸੀ ਸੰਤ ਬਾਬਾ ਰੋਸ਼ਨ ਸਿੰਘ ਜੀ ਹੋਤੀ ਮਰਦਾਨ ਡੇਰਾ ਮਕਸੂਦਪੁਰ। ਤੁਹਾਨੂੰ ਦੱਸਣਾ ਚਾਹਾਂਗੇ, ਅੱਜ ਐਤਵਾਰ ਦਾ ਦਿਹਾੜਾ ਵਾ। ਐਤਵਾਰ ਦੇ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਅਸੀਂ ਕੁਝ ਜਿਹੜੀਆਂ ਤਸਵੀਰਾਂ ਨੇ, ਸੱਚਖੰਡ ਵਾਸੀ ਸੰਤ ਬਾਬਾ ਰੋਸ਼ਨ ਸਿੰਘ ਜੀ ਦੇ ਡੇਰੇ ਤੋਂ ਹੀ ਕੁਝ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਜਿੱਦਾਂ ਕਿ ਮੈਂ ਤੁਹਾਨੂੰ ਸਾਰੀਆਂ ਇਹ ਤਸਵੀਰਾਂ ਜਿਹੜੀਆਂ ਵੀਡੀਓ ਦੇ ਵਿੱਚ ਡੇਰੇ ਦੇ ਨਾਲ ਲੱਗਦੀਆਂ ਸਾਰੀਆਂ ਤਸਵੀਰਾਂ, ਇੱਕ ਬਹੁਤ ਪੁਰਾਣਾ ਜਿਹੜਾ ਦਰਖਤ ਜਿਹੜਾ ਇੱਥੇ ਬੂਟਾ ਜਿਹੜਾ ਲੱਗਾ, ਉਹ ਵੀ ਤੁਹਾਨੂੰ ਅਸੀਂ ਤਸਵੀਰਾਂ ਦੇ ਵਿੱਚ ਜ਼ਰੂਰ ਦਿਖਾਵਾਂਗੇ ਅਤੇ ਨਾਲ ਹੀ ਜਿਹੜੀਆਂ ਸੰਗਤਾਂ ਦੂਰੋਂ ਦੁਰਾਡਿਓਂ ਆ ਰਹੀਆਂ ਨੇ, ਉਹ ਵੀ ਤੁਹਾਨੂੰ ਅਸੀਂ ਤਸਵੀਰਾਂ ਦੇ ਵਿੱਚ ਜ਼ਰੂਰ ਦਿਖਾਵਾਂਗੇ। ਅਤੇ ਨਾਲ ਹੀ ਤੁਹਾਨੂੰ ਦੱਸਣਾ ਚਾਹਾਂਗੇ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਅੰਦਰ ਪ੍ਰਕਾਸ਼ ਸ਼ੋਭਿਤ ਆ, ਉਹ ਵੀ ਤੁਹਾਨੂੰ ਅਸੀਂ ਦਰਸ਼ਨ ਕਰਾਵਾਂਗੇ। ਅਤੇ ਨਾਲ ਹੀ ਖਾਸ ਕਰਕੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਅੱਜ ਐਤਵਾਰ ਦੇ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਬੀਬੀਆਂ ਵੱਲੋਂ ਜਿਹੜਾ ਸੁਖਮਨੀ ਸਾਹਿਬ ਦੇ ਜੀ ਦਾ ਜਿਹੜਾ ਪਾਠ ਵਾ, ਉਹ ਵੀ ਕੀਤਾ ਜਾ ਰਿਹਾ, ਉਹ ਵੀ ਤੁਹਾਨੂੰ ਅਸੀਂ ਤਸਵੀਰਾਂ ਦੇ ਵਿੱਚ ਜ਼ਰੂਰ ਦਿਖਾਵਾਂਗੇ। ਅਤੇ ਨਾਲ ਹੀ ਆਈਆਂ ਸੰਗਤਾਂ ਵਾਸਤੇ ਜਿਹੜੇ ਲੰਗਰ ਆ, ਉਹ ਵੀ ਤਿਆਰ ਆ ਤੇ ਲੰਗਰਾਂ ਦੀ ਜਿਹੜੀ ਸੇਵਾ ਜਿਹੜੇ ਸੇਵਾਦਾਰ ਕਰ ਰਹੇ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਨਾਲ ਹੀ ਜਿਹੜੇ ਲੰਗਰ ਪ੍ਰਸ਼ਾਦਾ ਸੰਗਤਾਂ ਛਕ ਰਹੀਆਂ ਨੇ, ਉਹ ਵੀ ਤੁਹਾਨੂੰ ਅਸੀਂ ਤਸਵੀਰਾਂ ਦੇ ਵਿੱਚ ਜ਼ਰੂਰ। ਸਾਰੀ ਹੀ ਵੀਡੀਓ ਤੁਸੀਂ, ਇਹ ਚੱਲਦੀ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣੀ ਹੈ। ਵਾਹਿਗੁਰੂ ਜੀ, ਸਾਡਾ ਉਪਰਾਲਾ ਤੁਹਾਨੂੰ ਕਿੱਦਾਂ ਦਾ ਲੱਗਦਾ, ਇਹ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਦੱਸਣਾ ਜੀ, ਤੇ ਵੱਧ ਤੋਂ ਵੱਧ ਵੀਡੀਓ ਤੁਸੀਂ ਸ਼ੇਅਰ ਜ਼ਰੂਰ ਕਰ ਦੇਣੀ। ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਆਓ ਆਪਾਂ ਤੁਹਾਨੂੰ ਹੁਣ ਅੰਦਰ ਲੈ ਕੇ ਚੱਲਦੇ ਹਾਂ ਤੇ ਡੇਰੇ ਦੇ ਅੰਦਰ ਜਿਹੜੀਆਂ ਤਸਵੀਰਾਂ ਨੇ ਉਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਅੱਜ ਐਤਵਾਰ ਦਾ ਦਿਹਾੜਾ ਵਾ ਤੇ ਮੈਂ ਦੇਖ ਰਿਹਾ ਸੀ ਕਿ ਸੰਗਤਾਂ ਜਿਹੜੀਆਂ ਐਤਵਾਰ ਦੇ ਦਿਹਾੜੇ ਨੂੰ ਮੁੱਖ ਰੱਖਦੀਆਂ ਹੋਈਆਂ, ਇਹ ਡੇਰੇ ਤੇ ਸੰਗਤਾਂ ਜਿਹੜੀਆਂ ਨੇ ਇਹ ਅਲੱਗ-ਅਲੱਗ ਪਿੰਡਾਂ ਤੋਂ ਤੇ ਆਉਂਦੀਆਂ ਆਉਂਦੀਆਂ, ਨਾਲ ਹੋਰ ਦੂਰੋਂ ਦੂਰੋਂ ਇਲਾਕਿਆਂ ਤੋਂ, ਪਿੰਡਾਂ ਸ਼ਹਿਰਾਂ ਤੋਂ ਵੀ ਇੱਥੇ ਡੇਰਾ ਵਿਖੇ ਆਉਂਦੀਆਂ ਨੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਆਉਂਦੀਆਂ ਨੇ। ਤੇ ਡੇਰੇ ਦਾ ਤੇ ਅਸੀਂ ਅੰਦਰ ਆ ਚੁੱਕੇ ਹਾਂ ਤੇ ਤੁਹਾਨੂੰ ਦੱਸਣਾ ਚਾਹਾਂਗੇ, ਜਿੱਥੇ ਅੱਜ ਐਤਵਾਰ ਦਾ ਦਿਹਾੜਾ, ਉੱਤੇ ਨਾਲ ਹੀ ਇਹ ਸੰਗਤਾਂ ਜਿਹੜੀਆਂ ਆ ਰਹੀਆਂ ਤੇ ਨਾਲ ਹੀ ਦੁਕਾਨਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਦੁਕਾਨਾਂ ਵੀ ਜਿਹੜੀਆਂ ਨੇ ਇੱਥੇ ਲੱਗੀਆਂ ਹੋਈਆਂ ਨੇ। ਹੋਰ ਮੈਂ ਜਿਹੜੀ ਗੱਲਬਾਤ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗਾ ਕਿ ਖਾਸ ਕਰਕੇ ਜਿਹੜੇ ਡੇਰੇ ਦੇ ਅੰਦਰ ਜਿਹੜੇ ਆ ਰਿਹਾਇਸ਼, ਜਿਹੜੀਆਂ ਸੰਗਤਾਂ ਜਿਹੜੀਆਂ ਦੂਰੋਂ ਦੂਰੋਂ ਆਉਂਦੀਆਂ ਨੇ, ਉਹਨਾਂ ਵਾਸਤੇ ਰਹਿਣ ਵਾਸਤੇ ਜਿਹੜੀ ਪੂਰੇ ਪੁਖਤਾ ਪ੍ਰਬੰਧ ਜਿਹੜੇ ਆ ਕੀਤੇ ਗਏ ਆ ਡੇਰੇ ਵੱਲੋਂ। ਤੇ ਤੁਸੀਂ ਰਿਹਾਇਸ਼ ਦੇਖ ਸਕਦੇ ਹੋ, ਜਿਹੜੀਆਂ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ ਇੱਥੇ ਰਹਿ ਵੀ ਸਕਦੀਆਂ, ਰਹਿਣ ਦਾ ਵੀ ਜਿਹੜਾ ਖਾਸ ਪ੍ਰਬੰਧ ਜਿਹੜਾ ਡੇਰੇ ਵੱਲੋਂ ਜਿਹੜਾ ਕੀਤਾ ਗਿਆ ਵਾ, ਤੁਸੀਂ ਦੇਖ ਸਕਦੇ ਹੋ। ਇੱਕ ਹੋਰ ਜਿਹੜੀ ਗੱਲਬਾਤ ਤੁਹਾਡੇ ਨਾਲ ਮੈਂ ਜ਼ਰੂਰ ਸਾਂਝੀ ਕਰਾਂਗਾ, ਜਿੱਥੇ ਇਹ ਬੂਟੇ ਤੁਸੀਂ ਦੇਖ ਸਕਦੇ ਹੋ, ਅੰਦਰ ਬੂਟੇ ਵੀ ਬੜੇ ਆ ਜਿਹੜੇ ਖੂਬਸੂਰਤ ਜਿਹੜੇ ਆ ਲੱਗੇ ਹੋਏ ਆ। ਇੱਧਰ ਤੁਸੀਂ ਗੱਡੀਆਂ ਦੀ ਜਿਹੜੀ ਪਾਰਕਿੰਗ ਉਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਉੱਧਰ ਸ਼ੈੱਡ ਪਈ ਹੋਈ ਆ, ਤੁਸੀਂ ਦੇਖ ਸਕਦੇ ਹੋ। ਇਹ ਗੱਡੀਆਂ ਦੀ ਜਿਹੜੀ ਪਾਰਕਿੰਗ ਆ ਤੁਸੀਂ ਦੇਖ ਸਕਦੇ ਹੋ ਇੱਥੇ ਬਣੀ ਹੋਈ ਆ। ਛੋਟੇ ਵਹੀਕਲਾਂ ਤੋਂ ਲੈ ਕੇ ਵੱਡੇ ਵਹੀਕਲਾਂ ਤੱਕ ਜਿਹੜੀ ਪਾਰਕਿੰਗ ਆ ਜਿਹੜੀ ਇੱਥੇ ਤੁਸੀਂ ਦੇਖ ਸਕਦੇ ਹੋ ਬਣੀ ਹੋਈ ਆ। ਤੇ ਆਓ ਆਪਾਂ ਹੁਣ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ।
ਤੇ ਡੇਰਾ ਤੁਸੀਂ ਦੇਖ ਸਕਦੇ ਹੋ, ਡੇਰਾ ਬੜਾ ਹੀ ਖੂਬਸੂਰਤ ਡੇਰਾ। ਇਹ ਸੱਚਖੰਡ ਵਾਸੀ ਸੰਤ ਬਾਬਾ ਰੋਸ਼ਨ ਸਿੰਘ ਜੀ ਹੋਤੀ ਮਰਦਾਨ ਡੇਰਾ ਮਕਸੂਦਪੁਰ ਤੋਂ ਤੁਹਾਨੂੰ ਅਸੀਂ ਲਾਈਵ ਤਸਵੀਰਾਂ ਹੀ ਇਹ Apna pind Nadala ਚੈਨਲ ਤੇ ਦਿਖਾ ਰਹੇ। ਤੁਸੀਂ ਦੇਖ ਸਕਦੇ ਹੋ, ਮੋਟੇ ਮੋਟੇ ਅੱਖਰਾਂ ਦੇ ਵਿੱਚ ਲਿਖਿਆ ਹੋਇਆ ਡੇਰਾ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਮਕਸੂਦਪੁਰ। ਤੇ ਐਂਟਰੀ ਗੇਟ ਤੋਂ ਅਸੀਂ ਵੀਡੀਓ ਸ਼ੁਰੂ ਕੀਤੀ ਸੀ, ਹੁਣ ਅਸੀਂ ਅੰਦਰ ਆ ਚੁੱਕੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਬੂਟੇ ਜਿਹੜੇ ਆ, ਬੂਟੇ ਬੜੇ ਖੂਬਸੂਰਤ ਜਿਹੜੇ ਇੱਥੇ ਲੱਗੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਇੱਧਰ ਤੁਸੀਂ ਡੇਰਾ ਦੇਖ ਸਕਦੇ ਹੋ, ਸਾਹਮਣੇ ਲੰਗਰ ਹਾਲ ਆ। ਇਹ ਜਿਹੜੀਆਂ ਸੰਗਤਾਂ ਇੱਥੇ ਆ ਰਹੀਆਂ ਨੇ, ਉਹਨਾਂ ਵਾਸਤੇ ਜਿਹੜੇ ਲੰਗਰ ਦਾ ਵੀ ਜਿਹੜਾ ਖਾਸ ਜਿਹੜਾ ਪ੍ਰਬੰਧ ਜਿਹੜਾ ਕੀਤਾ ਗਿਆ ਵਾ। ਸਾਹਮਣੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼, ਉਹ ਵੀ ਤੁਹਾਨੂੰ ਅਸੀਂ ਜ਼ਰੂਰ ਦਰਸ਼ਨ ਕਰਾਵਾਂਗੇ ਜੀ। ਤੇ ਅੱਜ ਐਤਵਾਰ ਦੇ ਦਿਹਾੜੇ ਨੂੰ ਮੁੱਖ ਰੱਖਦੇ ਹੋਇਆਂ ਸੰਗਤਾਂ ਜਿਹੜੀਆਂ ਨੇ, ਭਾਰੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਇੱਥੇ ਗੁਰੂ ਘਰ ਆ ਰਹੀਆਂ ਨੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਜਿਹੜੀਆਂ ਨੇ ਪ੍ਰਾਪਤ ਕਰ ਰਹੀਆਂ ਨੇ। ਇੱਧਰ ਹੋਰ ਮੈਂ ਤੁਹਾਨੂੰ ਜਾਣਕਾਰੀ ਦੇਵਾਂਗਾ ਕਿ ਇਹ ਜਿੱਥੇ ਇੱਕ ਬੰਨੇ ਹੋਰ ਵੀ ਰਿਹਾਇਸ਼ ਆ, ਇੱਧਰ ਦੂਸਰੇ ਬੰਨੇ ਵੀ ਰਿਹਾਇਸ਼ ਬਣਾਈ ਗਈ ਆ ਇਹ ਡੇਰੇ ਵੱਲੋਂ, ਤੁਸੀਂ ਦੇਖ ਸਕਦੇ ਹੋ। ਤੇ ਆਓ ਆਪਾਂ ਹੁਣ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ। ਤੇ ਅੰਦਰ ਸੁਖਮਨੀ ਸਾਹਿਬ ਦਾ ਜੋ ਪਾਠ ਹੋ ਰਿਹਾ, ਉਹ ਵੀ ਤੁਹਾਨੂੰ ਅਸੀਂ ਜ਼ਰੂਰ ਦਿਖਾਵਾਂਗੇ। ਇੱਕ ਮੈਂ ਜਾਣਕਾਰੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਨਾ ਚਾਹੂੰਗਾ। ਆਹ ਤੁਸੀਂ ਬੂਟਾ ਦੇਖ ਸਕਦੇ ਹੋ, ਇਹ ਬੂਟਾ ਜਿਹੜਾ 100 ਸਾਲ ਪੁਰਾਣਾ ਜੀ ਬੂਟਾ। ਸਾਨੂੰ ਸੇਵਾਦਾਰਾਂ ਨੇ ਦੱਸਿਆ ਕਿ 100 ਸਾਲ ਪੁਰਾਣਾ ਬੂਟਾ ਇਹ ਡੇਰੇ ਦੇ ਵਿੱਚ ਸਥਿਤ ਆ। ਇਹ ਤੁਸੀਂ ਬੂਟਾ ਦੇਖ ਲਓ, 100 ਸਾਲ ਪੁਰਾਣਾ ਬੂਟਾ ਜਿਹੜਾ ਵਾ ਇਹ ਮੌਜੂਦ ਆ ਡੇਰੇ ਦੇ ਵਿੱਚ। ਇੱਕ ਮੈਂ ਹੋਰ ਵੱਡੀ ਜਿਹੜੀ ਗੱਲ ਨੋਟ ਕੀਤੀ, ਉਹ ਕੀ ਹੈ ਕਿ ਬੂਟੇ ਦੇ ਉੱਤੇ ਜਿਹੜੇ ਇਹ ਪੰਛੀਆਂ ਵਾਸਤੇ ਆਲ੍ਹਣੇ ਆ ਜਿਹੜੇ, ਉਹ ਵੀ ਖਾਸ ਕਰਕੇ ਬਣਾਏ ਗਏ ਆ। ਤੁਸੀਂ ਵੇਖ ਸਕਦੇ ਹੋ ਆਲ੍ਹਣੇ ਜਿਹੜੇ ਆ, ਦੋ ਜਿਹੜੇ ਆਲ੍ਹਣੇ ਆ ਜਿਹੜੇ ਉਹ ਬਣਾਏ ਗਏ ਆ। ਤੇ ਸੰਗਤਾਂ ਆ ਰਹੀਆਂ ਨੇ ਤੇ ਤੁਸੀਂ ਦੇਖ ਸਕਦੇ ਹੋ ਕਿ ਲੰਗਰ ਪ੍ਰਸ਼ਾਦੇ ਦਾ ਵੀ ਖਾਸ ਪ੍ਰਬੰਧ, ਸੰਗਤਾਂ ਜਿਹੜੀਆਂ ਨੇ ਚਾਹ ਪ੍ਰਸ਼ਾਦਾ ਛਕ ਰਹੀਆਂ ਨੇ ਤੇ ਆਲ੍ਹਣੇ ਜਿਹੜੇ ਆ ਬਣਾਏ ਗਏ ਆ, ਪੰਛੀਆਂ ਦੇ ਆਲ੍ਹਣੇ ਤੁਸੀਂ ਦੇਖ ਸਕਦੇ ਹੋ। 100 ਸਾਲ ਪੁਰਾਣਾ ਬੂਟਾ ਜਿਹੜਾ ਡੇਰੇ ਦੇ ਅੰਦਰ ਮੌਜੂਦ ਆ, ਉਹਦੇ ਉੱਪਰ ਜਿਹੜੇ ਆ ਪੰਛੀਆਂ ਦੇ ਆਲ੍ਹਣੇ ਤੁਸੀਂ ਉਹ ਤੋੜ, ਤੁਹਾਨੂੰ ਮੈਂ ਨਿਗਾਹ ਮਰਾ ਦਿੰਦਾ। ਇਹ ਆਲ੍ਹਣੇ ਤੁਸੀਂ ਦੇਖ ਸਕਦੇ ਹੋ, ਆਲ੍ਹਣੇ ਜਿਹੜੇ ਆ ਇਹ ਬਣੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਡੇਰਾ ਤੁਸੀਂ ਦੇਖ ਸਕਦੇ ਹੋ, ਡੇਰਾ ਜਿਹੜਾ ਵਾ ਬਹੁਤ ਖੂਬਸੂਰਤ ਡੇਰਾ ਜਿਹੜਾ ਤੁਹਾਨੂੰ ਅਸੀਂ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ। ਇਹ ਨਿਸ਼ਾਨ ਸਾਹਿਬ ਦੇਖ ਸਕਦੇ ਹੋ ਤੁਸੀਂ, ਝੂਲਦੇ ਰਹਿਣ ਨਿਸ਼ਾਨ ਪੰਥ ਮਹਾਰਾਜ ਦੇ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਤੁਹਾਨੂੰ ਇੱਧਰਲੀ ਸਾਈਡ ਲੈ ਕੇ ਚੱਲਦੇ ਹਾਂ, ਜਿੱਥੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਤੇ ਸੰਗਤਾਂ ਆ ਰਹੀਆਂ ਨੇ। ਦੂਰੋਂ ਦੂਰੋਂ ਸੰਗਤਾਂ ਇੱਥੇ ਡੇਰੇ ਤੇ ਆਉਂਦੀਆਂ ਨੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਤੇ ਇੱਧਰ ਤੁਸੀਂ ਦੇਖੋਗੇ ਕਿ ਜਿਹੜੀਆਂ ਸੰਗਤਾਂ ਆ ਰਹੀਆਂ ਨੇ, ਇਹ ਜੋੜਾ ਘਰ ਆ ਜੀ ਡੇਰੇ ਦਾ, ਜੋੜਾ ਘਰ ਜਿਹੜਾ ਡੇਰੇ ਦਾ। ਇੱਧਰ ਬੂਟੇ ਮੈਂ ਦੇਖ ਰਿਹਾ ਵੀ ਹਰਿਆਲੀ ਨੂੰ ਜਿਹੜੀ ਪਹਿਲ ਦਿੱਤੀ ਗਈ ਹੈ, ਬਹੁਤ ਵਧੀਆ ਹਰਿਆਲੀ ਤੁਸੀਂ ਦੇਖ ਸਕਦੇ ਹੋ। ਹਰੇ ਭਰੇ ਬੂਟੇ ਜਿਹੜੇ ਆ ਇਹ ਡੇਰੇ ਦੇ ਅੰਦਰ ਲੱਗੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਤੇ ਸੰਗਤਾਂ ਜਿਹੜੀਆਂ ਆਉਂਦੀਆਂ ਨੇ, ਜੋੜੇ ਲਾਹ ਕੇ ਤੇ ਫਿਰ ਅੰਦਰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਦੇ ਦਰਸ਼ਨ ਕਰਦੀਆਂ ਨੇ। ਤੇ ਆਪਾਂ ਵੀ ਤੁਹਾਨੂੰ ਅਸੀਂ ਦਰਸ਼ਨ ਜ਼ਰੂਰ ਕਰਾਵਾਂਗੇ। ਅੰਦਰ ਸੁਖਮਨੀ ਸਾਹਿਬ ਜੀ ਦਾ ਪਾਠ ਹੋ ਰਿਹਾ ਵਾ ਅਤੇ ਨਾਲ ਹੀ ਇੱਧਰ ਜੋੜਾ ਘਰ ਤੁਸੀਂ ਦੇਖ ਸਕਦੇ ਹੋ, ਡੇਰੇ ਦੇ ਅੰਦਰ ਜੋੜਾ ਘਰ ਆ, ਤੁਸੀਂ ਦੇਖ ਸਕਦੇ ਹੋ।
ਮੈਂ ਜ਼ੂਮ ਕਰਕੇ ਤੁਹਾਨੂੰ ਇੱਕ ਵਾਰੀ ਜ਼ਰੂਰ ਦਿਖਾ ਦੇਣਾ ਚਾਹੁੰਦਾ ਕਿ ਜੋੜਾ ਘਰ ਆ ਡੇਰੇ ਦੇ ਅੰਦਰ ਮੌਜੂਦ ਆ। ਇੱਧਰ ਬੂਟੇ ਲੱਗੇ ਹੋਏ ਆ, ਨਾਲ 100 ਸਾਲ ਪੁਰਾਣਾ ਇੱਕ ਪੁਰਾਣਾ ਬੂਟਾ, ਉਹ ਵੀ ਤੁਹਾਨੂੰ ਅਸੀਂ ਤਸਵੀਰਾਂ ਦੇ ਵਿੱਚ ਦਿਖਾਇਆ ਵਾ। ਇੱਧਰ ਨਿਸ਼ਾਨ ਸਾਹਿਬ ਤੁਸੀਂ ਦੇਖ ਸਕਦੇ ਹੋ। ਅੰਦਰ ਸੁਖਮਨੀ ਸਾਹਿਬ ਜੀ ਦਾ ਪਾਠ ਹੋ ਰਿਹਾ, ਉਹ ਵੀ ਤੁਹਾਨੂੰ ਅਸੀਂ ਜ਼ਰੂਰ ਕਰਾਂਗੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼, ਉਹ ਵੀ ਤੁਹਾਨੂੰ ਅਸੀਂ ਜ਼ਰੂਰ ਦਰਸ਼ਨ ਕਰਾਵਾਂਗੇ ਵਾਹਿਗੁਰੂ ਜੀ। ਤੇ ਇੱਧਰ ਜਿੱਥੇ ਦਰਬਾਰ ਆ, ਦਰਬਾਰ ਦੇ ਬਿਲਕੁਲ ਬਾਹਰ ਜਿਹੜੀ ਤਿਆਰੀ ਜਿਹੜੀ ਆ, ਦਰਸ਼ਨੀ ਡਿਉਢੀ ਜਿਹੜੀ ਬਣਨ ਜਾ ਰਹੀ ਆ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਨ। ਤੁਸੀਂ ਵੇਖ ਸਕਦੇ ਹੋ ਅੰਦਰ ਸੁਖਮਨੀ ਸਾਹਿਬ ਜੀ ਦਾ ਪਾਠ ਹੋ ਰਿਹਾ, ਉਹ ਵੀ ਤੁਹਾਨੂੰ ਅਸੀਂ ਤਸਵੀਰਾਂ ਦੇ ਵਿੱਚ ਜ਼ਰੂਰ ਦਿਖਾਵਾਂਗੇ। ਆਓ ਆਪਾਂ ਹੁਣ ਤੁਹਾਨੂੰ ਸਾਹਮਣੇ ਤੁਸੀਂ ਦਰਸ਼ਨ ਕਰ ਸਕਦੇ ਹੋ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰਾਉਂਦੇ ਆ। ਤੇ ਵੀਡੀਓ ਨਾਲ ਸਾਡੇ ਨਾਲ ਬਣੇ ਰਹੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹਾਂਜੀ ਵਾਹਿਗੁਰੂ ਜੀ, ਤੁਹਾਨੂੰ ਦੱਸਣਾ ਚਾਹੁੰਦਾ ਜਿੱਥੇ ਅੱਜ ਐਤਵਾਰ ਦਾ ਦਿਹਾੜਾ ਤੇ ਨਾਲ ਹੀ ਸੁਖਮਨੀ ਸਾਹਿਬ ਦਾ ਜੋ ਪਾਠ ਹੋ ਰਿਹਾ ਸੀ, ਉਹ ਵੀ ਤੁਹਾਨੂੰ ਅਸੀਂ ਤਸਵੀਰਾਂ ਦੇ ਵਿੱਚ ਦਿਖਾਇਆ ਤੇ ਤੁਸੀਂ ਦਰਸ਼ਨ ਵੀ ਕੀਤੇ ਨੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਵੀ ਤੁਹਾਨੂੰ ਅਸੀਂ ਕਰਾਏ ਨੇ। ਤੇ ਹੁਣ ਤੁਹਾਨੂੰ ਅਸੀਂ ਲੰਗਰ ਹਾਲ ਵੱਲ ਲੈ ਕੇ ਚੱਲਾਂਗੇ ਵਾਹਿਗੁਰੂ ਜੀ। ਤੁਹਾਨੂੰ ਅਸੀਂ ਲੰਗਰ ਹਾਲ ਵੀ ਜ਼ਰੂਰ ਅਸੀਂ ਇਸ ਵੀਡੀਓ ਦੇ ਵਿੱਚ ਜ਼ਰੂਰ ਦਿਖਾਵਾਂਗੇ। ਡੇਰੇ ਦਾ ਜੋ ਲੰਗਰ ਹਾਲ ਆ, ਉਹ ਵੀ ਤੁਹਾਨੂੰ ਅਸੀਂ ਤਸਵੀਰਾਂ ਦੇ ਵਿੱਚ ਜ਼ਰੂਰ ਦਿਖਾਵਾਂਗੇ। ਇਹ ਤੁਹਾਨੂੰ ਦੱਸਣਾ ਚਾਹਾਂਗਾ, ਜਿੱਥੇ ਲੰਗਰ ਹਾਲ ਤੋਂ ਪਹਿਲਾਂ ਮੈਂ ਤੁਹਾਨੂੰ ਉਹ ਤਸਵੀਰਾਂ ਦਿਖਾਉਣੀਆਂ ਚਾਹਾਂਗਾ ਜਿੱਥੇ ਬੀਬੀਆਂ ਜਿਹੜਾ ਲੰਗਰ ਜਿਹੜੀਆਂ ਤਿਆਰ ਕਰ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ। ਨਾਮ ਜਾਪ ਵੀ ਕੀਤਾ ਜਾ ਰਿਹਾ, ਵਾਹਿਗੁਰੂ ਸਤਿਨਾਮ ਦਾ ਜਿਹੜਾ ਜਾਪ ਜਿਹੜਾ ਵਾ ਉਹ ਵੀ ਕੀਤਾ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। ਬੀਬੀਆਂ ਵੱਲੋਂ ਜਿੱਥੇ ਲੰਗਰ ਤਿਆਰ ਕੀਤਾ ਜਾ ਰਿਹਾ, ਉੱਥੇ ਨਾਮ ਸਿਮਰਨ ਵੀ ਕੀਤਾ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। ਸਤਿਨਾਮ ਵਾਹਿਗੁਰੂ ਦਾ ਜਿਹੜਾ ਜਾਪ ਆ ਜਿਹੜਾ ਉਹ ਵੀ ਕੀਤਾ ਜਾ ਰਿਹਾ, ਤੁਸੀਂ ਸੁਣਿਆ ਹੋਵੇਗਾ। ਤੇ ਇੱਧਰ ਤੁਸੀਂ ਡੇਰੇ ਦਾ ਜਿੱਥੇ ਲੰਗਰ ਦੀ ਜਿਹੜੀ ਤਿਆਰੀ ਕੀਤੀ ਜਾਂਦੀ ਆ, ਤੁਸੀਂ ਇਹ ਰਸੋਈ ਘਰ ਦੇਖ ਸਕਦੇ ਹੋ, ਜਿਹੜਾ ਡੇਰੇ ਦਾ ਜਿਹੜਾ ਰਸੋਈ ਘਰ ਆਪਾਂ ਕਹਿ ਸਕਦੇ ਹਾਂ। ਇਹ ਤੁਸੀਂ ਦੇਖ ਸਕਦੇ ਹੋ, ਇੱਧਰ ਲੰਗਰ ਜਿਹੜਾ ਵਾ, ਇਹ ਆਈਆਂ ਸੰਗਤਾਂ ਵਾਸਤੇ ਲੰਗਰ ਜਿਹੜਾ ਵਾ ਉਹ ਤਿਆਰ ਕੀਤਾ ਜਾਂਦਾ ਵਾ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਚੱਲਦੇ ਹਾਂ ਤੁਹਾਨੂੰ ਲੈ ਕੇ ਜਿੱਥੇ ਲੰਗਰ ਜਿਹੜੇ ਆ ਸੰਗਤਾਂ ਜਿਹੜੀਆਂ ਬੜੇ ਪਿਆਰ ਦੇ ਨਾਲ ਛਕ ਰਹੀਆਂ ਨੇ ਤੇ ਸੇਵਾਦਾਰ ਵੀ ਬੜੇ ਪਿਆਰ ਦੇ ਨਾਲ ਲੰਗਰ ਪ੍ਰਸ਼ਾਦਾ ਇਹ ਛਕਾ ਵੀ ਰਹੇ ਨੇ। ਇਹ ਗੁਰੂ ਪਿਆਰਿਓ, ਇਸ ਟਾਈਮ ਅਸੀਂ ਪਹੁੰਚੇ ਹਾਂ ਜੀ ਸੱਚਖੰਡ ਵਾਸੀ ਸੰਤ ਬਾਬਾ ਰੋਸ਼ਨ ਸਿੰਘ ਜੀ ਹੋਤੀ ਮਰਦਾਨ ਡੇਰਾ ਮਕਸੂਦਪੁਰ।
ਅੱਜ ਦੀ ਵੀਡੀਓ ਸਾਡੀ ਖਾਸ ਕਰਕੇ ਐਤਵਾਰ ਦੇ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਡੇਰੇ ਦੇ ਨਾਲ ਜਿਹੜੀਆਂ ਕੁਝ ਗੱਲਾਂ ਬਾਤਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਵੀ ਕੀਤੀਆਂ। ਹੁਣ ਤੁਹਾਨੂੰ ਅਸੀਂ ਲੰਗਰ ਦਿਖਾ ਰਹੇ ਹਾਂ, ਜਿੱਥੇ ਲੰਗਰ ਜਿਹੜਾ ਬੜੇ ਪਿਆਰ ਦੇ ਨਾਲ ਸੇਵਾਦਾਰ ਲੰਗਰ ਛਕਾ ਵੀ ਰਹੇ ਨੇ ਸੰਗਤਾਂ ਨੂੰ, ਤੇ ਸੰਗਤਾਂ ਵੀ ਬੜੇ ਪਿਆਰ ਦੇ ਨਾਲ ਲੰਗਰ ਪ੍ਰਸ਼ਾਦਾ ਤੇ ਛਕ ਵੀ ਰਹੀਆਂ ਨੇ। ਤੁਸੀਂ ਦੇਖ ਸਕਦੇ। ਇੱਕ ਹੋਰ ਜਿਹੜੀ ਮੈਂ ਗੱਲਬਾਤ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂ, ਜਿਹੜੇ ਬਜ਼ੁਰਗ ਨੇ, ਬਜ਼ੁਰਗਾਂ ਵਾਸਤੇ ਵੀ ਖਾਸ ਪ੍ਰਬੰਧ ਕੀਤਾ ਗਿਆ। ਤੁਸੀਂ ਇਹ ਦੇਖ ਸਕਦੇ ਹੋ, ਬੈਂਚ ਲੱਗੇ ਹੋਏ ਆ। ਬਜ਼ੁਰਗ ਵੀ ਜਿਹੜੇ ਆ, ਜਿਹੜੇ ਤੁਰ ਫਿਰਨ ਨੂੰ, ਜਿਹੜੇ ਤੁਰ ਫਿਰ ਨਹੀਂ ਸਕਦੇ, ਬਜ਼ੁਰਗਾਂ ਵਾਸਤੇ ਵੀ ਜਿਹੜਾ ਡੇਰੇ ਵੱਲੋਂ ਜਿਹੜਾ ਖਾਸ ਜਿਹੜਾ ਪ੍ਰਬੰਧ ਜਿਹੜਾ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿ ਬੈਂਚ ਜਿਹੜੇ ਲੱਗੇ ਹੋਏ ਆ ਇੱਥੇ, ਬੈਂਚਾਂ ਤੇ ਬਹਿ ਕੇ ਜਿਹੜਾ ਲੰਗਰ ਪ੍ਰਸ਼ਾਦਾ ਜਿਹੜੇ ਬਜ਼ੁਰਗ ਜਿਹੜੇ ਆ ਉਹ ਛਕ ਰਹੇ ਨੇ। ਤੇ ਇੱਧਰ ਹੋਰ ਦੋ ਬੈਂਚ ਜਿਹੜੇ ਲੱਗੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਅਤੇ ਨਾਲ ਹੀ ਜਿੱਥੇ ਲੰਗਰ ਤੇ ਪ੍ਰਸ਼ਾਦਾ ਛਕਾਇਆ ਜਾ ਰਿਹਾ, ਉੱਥੇ ਨਾਲ ਹੀ ਜੂਠੇ ਭਾਂਡੇ ਦੀ ਸੇਵਾ ਵੀ ਜਿਹੜੀ ਆ ਬੀਬੀਆਂ ਵੱਲੋਂ ਕੀਤੀ ਜਾ ਰਹੀ ਹੈ। ਉਹ ਵੀ ਤੁਹਾਨੂੰ ਅਸੀਂ ਤਸਵੀਰਾਂ ਦੇ ਵਿੱਚ ਜ਼ਰੂਰ ਦਿਖਾਵਾਂਗੇ। ਫਿਲਹਾਲ ਜਿੱਥੇ ਲੰਗਰ ਪ੍ਰਸ਼ਾਦਾ ਤਿਆਰ ਹੁੰਦਾ, ਉਸ ਤੋਂ ਇਲਾਵਾ ਜਿੱਥੇ ਲੰਗਰ ਪ੍ਰਸ਼ਾਦਾ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਸੱਚਖੰਡ ਵਾਸੀ ਸੰਤ ਬਾਬਾ ਰੋਸ਼ਨ ਸਿੰਘ ਜੀ ਹੋਤੀ ਮਰਦਾਨ ਡੇਰਾ ਮਕਸੂਦਪੁਰ ਤੋਂ ਤੁਹਾਨੂੰ ਅਸੀਂ ਇਹ ਤਸਵੀਰਾਂ ਦਿਖਾ ਰਹੇ ਹਾਂ। ਹੁਣ ਤੁਹਾਨੂੰ ਅਸੀਂ ਲੈ ਕੇ ਚੱਲਦੇ ਹਾਂ ਜਿੱਧਰ ਲੰਗਰ ਜਿਹੜਾ ਵਾ, ਇਹ ਜੂਠੇ ਭਾਂਡੇ ਦੀ ਸੇਵਾ ਜਿਹੜੀ ਕੀਤੀ ਜਾਂਦੀ ਆ। ਜੂਠੇ ਭਾਂਡਿਆਂ ਦੀ ਜਿਹੜੀ ਸੇਵਾ ਵਾ ਬੀਬੀਆਂ ਵੱਲੋਂ ਜਿਹੜੀ ਆ ਕੀਤੀ ਜਾਂਦੀ ਆ। ਜਿੱਥੇ ਜੂਠੇ ਭਾਂਡੇ ਆ ਜਿਹੜੀ ਸੰਗਤ ਲੈ ਕੇ ਜਾਂਦੀ ਜੂਠੇ ਭਾਂਡੇ, ਤੇ ਇਹ ਜਿਹੜੀ ਜੂਠੇ ਭਾਂਡੇ ਦੀ ਸੇਵਾ ਜਿਹੜੀ ਆ ਕੀਤੀ ਜਾ ਰਹੀ ਆ। ਇਹ ਤੁਹਾਨੂੰ ਅਸੀਂ ਤਸਵੀਰਾਂ ਦੇ ਵਿੱਚ ਜ਼ਰੂਰ ਦਿਖਾਵਾਂਗੇ। ਸੱਚਖੰਡ ਵਾਸੀ ਸੰਤ ਬਾਬਾ ਰੋਸ਼ਨ ਸਿੰਘ ਜੀ ਹੋਤੀ ਮਰਦਾਨ ਡੇਰਾ ਮਕਸੂਦਪੁਰ ਤੋਂ। ਇਹ ਤੁਸੀਂ ਦੇਖ ਸਕਦੇ ਹੋ ਕਿ ਜੂਠੇ ਭਾਂਡਿਆਂ ਦੀ ਸੇਵਾ ਜਿਹੜੀ ਬੀਬੀਆਂ ਵੱਲੋਂ ਇਹ ਜਿਹੜੀ ਬਤੌਰ ਜਿਹੜੀ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਜਿਹੜੀਆਂ ਸੰਗਤਾਂ ਇਹ ਲੰਗਰ ਪ੍ਰਸ਼ਾਦਾ ਛਕ ਕੇ ਜਿਹੜੀਆਂ ਆ ਰਹੀਆਂ ਨੇ, ਉਹਨਾਂ ਵਾਸਤੇ ਜਿਹੜੇ ਜੂਠੇ ਭਾਂਡੇ ਦੀ ਸੇਵਾ ਜਿਹੜੀ ਆ, ਇਹ ਬੀਬੀਆਂ ਸਾਡੇ ਵੀਰ ਲੱਗੇ ਹੋਏ ਆ ਜੂਠੇ ਭਾਂਡੇ ਦੀ ਸੇਵਾ ਕਰਨ। ਇਹ ਡੇਰੇ ਦਾ ਜਿਹੜਾ ਲੰਗਰ ਹਾਲ ਆ, ਉਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣੀ, ਚੱਲਦੀ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣੀ ਹੈ। ਤੇ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਹੈ, ਤੁਸੀਂ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ ਹੈ। ਇੱਕ ਨਵੀਂ ਵੀਡੀਓ ਦੇ ਨਾਲ ਤੁਹਾਨੂੰ ਅਸੀਂ ਨਵੀਂ ਅਪਡੇਟ ਜ਼ਰੂਰ ਦਾਂਗੇ, ਡੇਰੇ ਦੇ ਨਾਲ ਜੁੜੀ ਹੋਈ ਨਵੀਂ ਤੋਂ ਨਵੀਂ ਜਿਹੜੀ ਅਪਡੇਟ ਤੁਹਾਨੂੰ ਅਸੀਂ ਦਿੰਦੇ ਰਹਾਂਗੇ। ਤੇ ਓਨੇ ਚਿਰ ਹਰਪ੍ਰੀਤ ਸਿੰਘ ਕੋਤੜੇ ਤੋਂ ਇਜਾਜ਼ਤ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ।